ਸਵੇਰ ਹੁੰਦਿਆ ਹੀ ਸਮਰਾਲਾ ਪੁਲਿਸ ਦੇ ਵੱਲੋਂ ਹਥਿਆਰ ਬਰਾਮਦਗੀ ਵਾਸਤੇ ਲਿਆਂਦੇ ਗਏ ਲੁਟੇਰੇ ਦੇ ਵੱਲੋਂ ਪੁਲਿਸ ਉੱਤੇ ਹੀ ਗੋਲੀ ਚਲਾ ਦਿੱਤੀ ਗਈ ਤਾਂ ਜਵਾਬ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤਾਂ ਗੋਲੀ ਲੁਟੇਰੇ ਦੀ ਲੱਤ ਦੇ ਵਿੱਚ ਲੱਗਦੀ ਹੈ ਤੇ ਉਹ ਜ਼ਖਮੀ ਹੋ ਗਿਆ ਜਿਸ ਨੂੰ ਕਿਸ ਸਿਵਲ ਹਸਪਤਾਲ ਲਿਆਂਦਾ ਗਿਆ ਤਾਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ ਸਬੰਧੀ ਸੀਨੀਅਰ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਬੀਤੇ ਕੁਝ ਦਿਨਾਂ ਪਹਿਲਾਂ ਸਮਰਾਲਾ ਡਿਪੈਂਡੈਂਟ ਦਿਆਲਪੁਰਾ ਦੇ ਕੋਲ ਮੋਟਰਸਾਈਕਲ ਸਵਾਰ ਦੌਰਾਨ ਪਛਾਦੇ ਲੁਟੇਰਿਆਂ ਨੇ ਤਿੰਨ ਪ੍ਰਵਾਸੀ ਮਜ਼ਦੂਰਾ ਤੇ ਗੋਲੀਆਂ ਚਲਾਈਆਂ ਸਨ ਤੇ ਮੋਟਰਸਾਈਕਲ ਖੋਕੇ ਫਰਾਰ ਹੋਏ ਸਨ ਇੱਕ ਪ੍ਰਵਾਸੀ ਮਜ਼ਦੂਰ ਤੇ ਦੋ ਗੋਲੀਆਂ ਚਲਾਈਆਂ ਜਾਂਦੀਆਂ ਨੇ ਜੋ ਕਿ ਹਸਪਤਾਲ ਦੇ ਵਿੱਚ ਜੇਰੇ ਲਾਸ ਦਿੱਤਾ ਐਸੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੁੰਦੀ ਐ ਤਾਂ ਇਸ ਬਦਮਾਸ਼ ਤੋਂ ਬੁੱਲੋ ਪੁਲਿਸ ਤੇ ਹੀ ਫਾਇਰਿੰਗ ਕਰ ਦੁੱਤੀ ਗਾਈਸ ਜਿੱਕਨ ਕਾਊਂਟਰ ਹੋਇਆ ਕੀ ਮੰਗ ਹੋਇਆ ਹੈ ਇਹ ਐਨਕਾਊਂਟਰ ਤਾਂ ਇਹਨੂੰ ਕਹਿ ਵੀ ਨਹੀਂ ਸਕਦੇ ਇਹ ਤਾਂ ਉਹਦੀ ਹੀ ਯਾਤ ਸੀ ਇੱਕ 74 ਨੰਬਰ ਮਕਦਮਾ ਆਇਆ ਤੁਹਾਨੂੰ ਯਾਦ ਹੋਊਗਾ ਕਿ ਇਥੇ ਤਿੰਨ ਪ੍ਰਵਾਸੀ ਵਿਚ ਆ ਰਹੇ ਸੀ ਉਹਨਾਂ ਕੋਲ ਮੋਰਸਲ ਖੋਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ ਜਿਹਦੇ ਤੇ ਅਸੀਂ 74 ਮਕਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆ ਚੱਲ ਰਿਹਾ ਹੈਗਾ ਉਹਦੀ ਅਹ ਟ੍ਰੇਸ ਕਰਨ ਵਾਸਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਜੋਤੀ ਜਾਦਵ ਆਈਪੀਐਸ ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮਕਦਮੇ ਨੂੰ ਟ੍ਰੇਸ ਕਰਨ ਵਾਸਤੇ ਡਿਫਰੈਂਟ ਪਾਰਟੀਆਂ ਤਿਆਰ ਕੀਤੀਆਂ ਦੇ ਦੇ ਵਿੱਚ ਡੀਐਸਪੀ ਸਮਰਾਲਾ ਦਾ ਹੈ ਹੀ ਹੈ ਨੇ ਉਹਨਾਂ ਦੇ ਐਸਐਚਓ ਸਹਿਬਾਨ ਦੋਨੇ ਬਾਚੀਵਾੜਾ ਐਂਡ ਸਮਰਾਲਾ ਸਪੈਸ਼ਲੀ ਡੀਐਸਪੀ ਡੀ ਐਂਡ ਸਾਡੇ ਇਨਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ ਜਿਹਦੇ ਵਿੱਚ ਟੈਕਨੀਕਲੀ ਤੇ ਕੁ ਸਾਡੇ ਸੀਕ੍ਰੇਟ ਟੀਮ ਤਿਆਰ ਕੀਤੀਆਂ ਸੀ ਮਾਂ ਜੋਗੇ ਐਸਐਸਪੀ ਨੇ ਉਹਦੇ ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਵੇਸਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ ਇਹਨਾਂ ਦਾ ਪਿੱਛਾ ਕਰ ਰਹੇ ਸੀ ਇੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮੱਲਕ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਹੈ ਅਰੈਸਟ ਕਰ ਲਏ ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜੀਦ ਪੁੱਛਗਿਸ਼ ਹੋਈ ਹੈ ਮਜੀਦ ਪੁੱਛਗਿਸ਼ ਦੇ ਦੌਰਾਨ ਇਹਦੇ ਵਿੱਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ ਇਨਾ ਕੀ ਕਰੀ ਅਪਰੋਕਸਿਮੇਟ ਟਾਈਮ ਹੋਏਗਾ ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੌਲਾ ਹੈਗਾ ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ ਤੁਸੀਂ ਮੌਕਾ ਵੀ ਦੇਖਿਆ ਇੱਥੇ ਐਸ ਐਚਓ ਸਮਰਾਲਾ ਜਿਨੇ ਕਿ ਉਹਦੇ ਫਰਦ ਇਖਲਾਫ ਹੋਣੇ ਜੋਰ ਨਹੀਂ ਕੀਤਾ ਸੀਗਾ ਕਿ ਮੈਂ ਕਿੱਥੇ ਉਹਨੂੰ ਸ਼ਿਪਾ ਕੇ ਰੱਖਿਆ ਆ ਉਹਦੀ ਬਰਾਮਗੀ ਕਰਨ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ ਬਰਾਮਦੀ ਕਰਾਣ ਤੋਂ ਬਾਅਦ ਉਹਨੂੰ ਉਹਦੇ ਰਿਵੋਲਵਰ ਖੋਣ ਵਾਸਤੇ ਉਹਨੇ ਸਕਫਲਿੰਗ ਕੀਤੀ ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ ਜਿਹਦੇ ਕਰਕੇ ਬਾਕੀ ਕਿਉਂਕਿ ਪੁਲਿਸ ਪਾਰਟੀ ਕਾਫੀ ਸੀ ਮੌਕੇ ਤੇ ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜਿਹੜੀ ਇਤਲਾ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਾਹਿਬਾਨ ਡੀਐਸਪੀ ਸਹਿਬਾਨ ਸਾਰੇ ਇਹਦੇ ਦਰਾਨੇ ਤੇ ਤਪਤੀਸ਼ ਦੇ ਵਿੱਚ ਮਸ਼ਰੂਫ ਹੀ ਸੀਗੇ ਤੇ ਜਿਹਦੇ ਕਰਕੇ ਅ ਅਗਰ ਉਹ ਚੱਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ ਇਹਦੇ ਵਿੱਚ ਜਿਹੜੀ ਟੀਮ ਮਾਂਜੋਗ ਐਸਐਸਪੀ ਸਾਹਿਬ ਦੀ ਰਹਿਨਮਾਈ ਹਟ ਕੰਮ ਕਰੀ ਸੀ ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਤੇ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸੇ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਰਲੀ ਅੰਦਾ ਮਾਰਨਿੰਗ ਦਾ ਟਾਈਮ ਹੈ ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ ਪ੍ਰੈਕਟੀਕਲੀ ਜੋ ਕੁਝ ਹੋਇਆ ਹੈਗਾ ਇਹ ਨਾਲ ਨਾਲ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ ਸਰ ਕੀ ਨਾਮ ਹੈ ਕਿੱਥੇ ਦੇ ਰਹਿਣਾ ਇਹਦਾ ਨਾਮ ਮੈਂ ਤੁਹਾਨੂੰ ਦੱਸਣਾ ਜੀ ਇਹ ਦੋ ਬੰਦੇ ਨੇ ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਮਿੰਦਰ ਗੁਰਕਰਨ ਵੀਰ ਸਿੰਘ ਹੈ ਇਹ ਜਿਹੜਾ ਇਹਨਾਂ ਦਾ ਐਡ ਪ੍ਰੈਜ਼ੈਂਟ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਇਹ ਐ ਜਿਹੜਾ ਸਾਡਾ ਸੁਹਾਣਾ ਹੈ ਉੱਥੇ ਇੱਕ ਪੀਜੀ ਹੈ ਛਪੜੀ ਆ ਉੱਥੇ ਪੈਂਦੀ ਇਹ ਉੱਥੇ ਰਹਿ ਰਹੇ ਸੀ ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ ਨਿਹੰਗ ਟਾਈਮ ਮਤਲਬ ਇਹਨਾਂ ਦੀ ਸੋਚ ਹੈ ਕਿ ਤੇ ਉਹ ਉਸ ਦਿਨ ਵੀ ਅਜੇ ਪੋਸ਼ਕਿਸ਼ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਨਸ਼ਾ ਕੀਤਾ ਹੋਇਆ ਸੀ ਜਿਸ ਦਿਨ ਇਹਨਾਂ ਨੇ ਇਹ ਗੋਲੀਆਂ ਮਾਰ ਕੇ ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ ਉਹਦਾ ਪਲੱਸ ਉਹਦਾ ਮੋਟਰਸਲ ਖੋਇਆ ਹੈਗਾ ਤੇ ਇਹ ਜਿਹੜਾ ਸਤਨਾਮ ਸਿੰਘ ਹੈ ਇਹ ਬੇਸਿਕਲੀ ਪਿੱਛੇ ਮਾਝੇ ਏਰੀਆ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਦਾ ਪਿੰਡ ਹੈਗਾ ਤੇ ਅਜੇ ਇਹ ਯੰਗ ਬੱਚੇ ਨੇ ਅਜੇ ਉਮਰ ਵੀ ਇਹਨਾਂ ਦੀ 19-20 ਸਾਲ ਦੇ ਕਰੀਬ ਹੈ ਦੋਨਾਂ ਦੀ ਤੇ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਇਨਵੋਲਵ ਹੋਏ ਹੋਏ ਨੇ ਅੱਗੇ ਮਜੀਦ ਪੜਤਾਲ ਹੋ ਰਹੀ ਹੈ ਇਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਹੋਰ ਪਤਾ ਕਰ ਰਹੇ ਹਾਂ ਇੰਜਰਡ ਕਿਹੜਾ ਹੋਇਆ ਜੀ ਇੰਜਰਡ ਤਾਜੀ ਜਿਹੜਾ ਕਬਰੀ ਕਰਵਾਣਾ ਆਇਆ ਸੀ ਉਹੀ ਬੰਦਾ ਜਿਹੜਾ ਖੁਦ ਹੀ ਰਿਕਵਰੀ ਕਰਾਉਣ ਵਾਸਤੇ ਆਇਆ ਸਤਨਾਮ ਸਿੰਘ ਉਹੀ ਇੰਜਰਡ ਹੈ ਹਾਂਜੀ ਸਰ ਰਿਵਾਲਵਰ ਕਿਹੜੇ ਨੇ ਜੀ ਜਿਹੜੇ ਬਰਾਮਦ ਹੋਏ ਨੇ ਇਹ डीसी ਕਟਾ ਉਹ 315 ਬੋਲ ਦਾ ਹੈ ਜੀ 315 ਬੋਲ ਦਾ ਹੈ ਪਹਿਲਾਂ ਵੀ ਇਹਨਾਂ ਨੂੰ ਕੋਈ ਵਾਰਦਾਤ ਕੀਤੀ ਕੁਝ ਉਹ ਸਾਰੀ ਪਰਤ ਚੱਲ ਰਹੀ ਹੈ ਪਰਦਾਦ ਆ ਆ ਤੁਹਾਨੂੰ ਦੱਸਿਆ ਜਿਹੜੀ 5 5 ਦਿਨ ਪਹਿਲੇ ਕੀਤੀ ਹੈ ਅਸੀਂ ਉਹਦੀ ਚੀਜ਼ ਨੂੰ ਰੈਸਟ ਪਾਇਆ ਹੈ ਬਾਕੀ ਇਹ ਜਿਹੜੇ ਪੁਰਾਣੇ ਨੇ ਤੇ ਕੀ ਕੀ ਚੀਜ਼ ਹੈ ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ ਉਹ ਤਾਂ ਹੁਣ ਦੇਖੀ ਜਾਏਗੀ ਕਿਉਂਕਿ ਰਾਤ ਹੀ ਰੈਸਟ ਕੀਤੀ ਹੈ ਰਾਤ ਦੇ ਰਿਕਵਰੀ ਕਰਵਾਉਣ ਲੱਗੇ ਹੋ ਸੀ ਪੁਲਿਸ ਪਾਰਟੀ ਤੇ ਰਾਤ ਹੀ ਕਾਰਨਾਮਾ ਇਹਨਾਂ ਨੇ ਇਨਸੀਡੈਂਟ ਕਰ ਦਿੱਤਾ ਸਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਤੋਂ ਸੁਹਾਣੇ ਤੋਂ ਇੱਕ ਕਮਰੇ ਤੋਂ ਰਹਿਣ ਵਾਲਾ ਇਹ ਸਮਝ ਰਿਹਾ ਲੱਗੇ ਵਿੱਚ ਸੀ ਕਿ ਪਹਿਲਾਂ ਵੀ ਜਾਂ ਕੋਈ ਹੋਰ ਵੀ ਵਾਰ ਬਦ ਕਰਨ ਦੇ ਵਿੱਚ ਮਤਲਬ ਵਿੱਚ ਵੀ ਸੋਚ ਰਹੇ ਆ ਕਿ ਕੋਈ ਦੋਜਨਾਂ ਸੀ ਇਹਨਾਂ ਦੀ ਮੈਂ ਭਾਈ ਸਭੀ ਤੁਹਾਨੂੰ ਦੱਸ ਰਿਹਾ ਕਿ ਅਸੀਂ ਅਰੇਸਟ ਕਰਨ ਤੋਂ ਬਾਅਦ ਫਿਰ ਸਾਡਾ ਮੇਨ ਮਕਸਦ ਸੀ ਕਿ ਅਸੀ ਹਥਿਆਰ ਬਰਾਮਦ ਕਰਵਾ ਲਈਏ ਜਿਹਦੇ ਨਾਲ ਇਹਨਾਂ ਨੇ ਉਪਰਵਾਸੀ ਵਿਚਾਰਾ ਮਾਰਨ ਦੇ ਕਿਨਾਰੇ ਕਰਤਾ ਉਹ ਤਾਂ ਕੁਦਰਤੀ ਬਚ ਗਿਆ ਉਹਦੇ ਦੋ ਗੋਲੀਆਂ ਵੱਜੀਆਂ ਪੇਟ ਦੇ ਵਿੱਚ ਤੇ ਅਸੀਂ ਮੋਰਸਲਰ ਦੀ ਬਰਾਮਦਗੀ ਕਰ ਚੁੱਕੇ ਸੀ ਬੰਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲੇਕਿਨ ਹਥਿਆਰ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਦੋਂ ਇਹਦੀ ਬਾਹਰ-ਬਾਰ ਆਪਣੇ ਬਿਆਨ ਬਦਲ ਰਿਹਾ ਸੀ ਔਰ ਜਦੋਂ ਇਹਦਾ ਪ੍ਰੋਪਰ ਨੇ ਆਪਣੇ ਬਕਾਇਦਾ ਫਰਜ਼ ਇਨਸਾਫ ਕੀਤਾ ਹੈ ਕਿ ਮੇਰਾ ਹਥਿਆਰ ਅੱਜ ਦਾ ਪੋਲ ਬਹਿਲੂਰਪੁਰ ਦਾ ਬਜ਼ਾਰ ਇਥਾਰਪੁਰ ਦੇਖਿਆ ਬੜਾ ਸੁੰਸਾਨ ਏਰੀਆ ਉਥੇ ਤੁਹਾਨੂੰ ਜਗਾ ਵੀ ਦਿਖਾ ਦਿੰਦੇ ਆ ਜਿੱਥੇ ਇਹਨੇ ਸ਼ਿਪਾ ਕੇ ਰੱਖਿਆ ਹੈ ਉਬਰਾਹਮ ਗਰਾਨ ਤੋਂ ਬਾਅਦ ਇਹਨੇ ਦੇਖਿਆ ਕਿ ਉਹ ਮੇ ਹੈ ਉਹ ਇਮੀਡੀਏਟ ਪੁਲਿਸ ਐਸ ਐਚ ਓ ਦੇ ਨਾਲ ਹੀ ਸਕਫਲ ਕੀਤਾ ਇਹਨੇ ਉਹਦਾ ਰਿਵਾਲਵਰ ਖੋਣ ਦੀ ਕੋਸ਼ਿਸ਼ ਉਸ ਦੇ ਦੌਰਾਨ ਹੀ ਫਿਰੇ ਇਹਦੇ ਇਹਨੂੰ ਫੜ ਲਿਆ ਸੀ ਇਹਨੂੰ ਮਤਲਬ ਕਾਮਜਾਬ ਨਹੀਂ ਹੋਣ ਦਿੱਤਾ ਵੀ ਕੋਈ ਇੰਜਰਡ ਹੋਇਆ ਹੈ ਪੁਲਿਸ ਉਹਦੇ ਕੁਝ ਮਾਮੂਲੀ ਸੱਟਾਂ ਤਾਂ ਲੱਗੀਆਂ ਹੋਣਗੀਆਂ ਪਰ ਗੋਲੀ ਦਾ ਕੋਈ ਉਹ ਨਹੀਂ ਬਚਾਉਂਦਾ